ਇੰਨੇ ਸਾਰੇ ਬੈਗ, ਸਾਡਾ ਬੈਗ ਰੱਖਿਆ ਹੀ ਨਹੀਂ, ਮੇਰਾ ਬੈਗ।
ਅੰਗਦ।
ਮੈਂ ਵੀ ਜਾਣਾ।
ਅੰਗਦ।
You to India ਜਾਣਾ ਤਾਂ
India. ਨਹੀਂ।
ਚੱਲ ਚੱਲੀਏ ਇੰਡੀਆ Punjab.
It's too hot ਕਹਿੰਦਾ। ਗਰਮੀ ਅੰਗਦ? ਟੂ ਵਿੰਡੀ ਆ।
ਬਾਹਰ ਠੰਡ ਅੱਜ ਜੀ ਥੋੜੀ ਜਿਹੀ।
ਤੈਨੂੰ ਕ- ਕੈਨੇਡਾ ਵਧੀਆ ਲੱਗਦਾ?
I love it.
ਚਲੋ ਓਕੇ ਬਾਏ ਤਾਂ ਕਰਦੇ ਫਿਰ। Okay bye.
Bye, ਸਤਿ ਸ਼੍ਰੀ ਅਕਾਲ ਕਰ।
ਮੈਂ
ਐਵੇਂ ਨਹੀਂ ਸਰ, ਹੱਥ ਜੋੜ ਕੇ
ਚਲੋ
ਇਹਦੀਆਂ ਫਰਾਈਆਂ ਧਰੀਆਂ ਹੋਈਆਂ।
ਕਰ।
ਇਹ ਫਰਾਈਆਂ ਖਾਂਦਾ ਸੀ, ਇਹਨੂੰ ਵਿੱਚੋਂ ਲੈ ਕੇ ਆਇਆ ਠਾੜ ਕੇ।
ਕਹਿੰਦਾ ਅੱਛਾ ਬਾਏ ਤਾਂ ਕਰਦੇ, ਹੁਣ ਮੈਂ ਜਾਣਾ।
ਅੰਗਦ,
ਉਰੇ ਆ।
ਉਰੇ ਆ ਪੁੱਤ, ਪਾਰੀ ਕਰਕੇ ਜਾਈਦੀ ਆ। Good boy, come here.
ਸਤਿ ਸ਼੍ਰੀ ਅਕਾਲ, ਹੱਥ ਜੋੜ ਕੇ ਕਰ। ਐਵੇਂ ਹੱਥ ਜੋੜ ਕੇ।
You miss ਕਰੇਂਗਾ ਮੈਨੂੰ? ਓਕੇ, ਜੱਫੀ ਪਾ ਕੇ ਬਾਏ ਕਰ ਦੇ ਫਿਰ ਲਾਸਟ। ਬਾਏ।
ਚਲੋ ਇੱਧਰ ਵੀ ਕਰ।
ਅਸੀਂ ਤੁਰਨ ਲੱਗੇ, ਸਿੰਘ ਸਾਹਿਬ ਕਹਿੰਦੇ ਮੈਨੂੰ ਪਿਆਸ ਲੱਗੀ ਆ। ਅਗੇ ਜੰਪ ਕਰਕੇ ਦਿਖਾਓ ਦੁਬਾਰਾ।
ਇਹ ਕਹਿੰਦਾ ਮੈਨੂੰ ਠੰਡ ਲੱਗ ਰਹੀ ਹੈ, ਮੈਂ ਅੰਦਰ ਚੱਲ।
ਚੱਲ ਇਹਨੂੰ ਲੈ ਜਾ ਫਿਰ, ਅੰਦਰ ਲੈ ਜਾ, ਕੋਈ ਨਾ। ਇਹ ਉਹ ਤਾਂ ਕਹਿੰਦਾ ਨੋ।
ਉਹਦੇ ਵਿੱਚ ਜੇ ਕੀਤਾ ਤਾਂ ਦੇਖ ਲੈ ਕੀ ਹੋਊਗਾ। ਚੱਲ ਅੰਦਰ।
Angad, bye. Papa's gonna go to India as well.
ਨਹੀਂ, ਪਾਪਾ ਨਹੀਂ ਜਾਂਦੇ, ਪਾਪਾ ਆਉਣਗੇ ਵਾਪਸ।
ਯਾਰ, ਏਅਰਪੋਰਟ ਤੇ ਬਾਹਲੀ ਜ਼ਿਆਦਾ ਭੀੜ ਹੋਈ ਪਈ ਆ ਯਾਰ।
ਥੱਲੇ ਵੀ ਪੂਰੀ ਭੀੜ ਆ, ਉੱਤੇ ਵੀ ਪੂਰੀ ਭੀੜ ਆ।
ਹਾਂ, ਤੁਸੀਂ ਕਹਿੰਦੇ ਸੀਗੇ ਸਾਡੀ ਫਲਾਈਟ ਖਾਲੀ ਜਾਣੀ ਆ, ਇੱਥੇ ਆਉਣਾ ਰਵੀ ਹੋਣਾ ਨੇ ਇੱਥੇ ਅੱਜ।
ਉਹ ਉਹ ਅਮ, ਹਾਂ, ਇਟਲੀ ਦਾ ਨਕਸ਼ਾ, ਇਟਲੀ ਦਾ ਨਕਸ਼ਾ ਹੈ ਨਹੀਂ ਮੈਨੂੰ ਲੱਗਦਾ।
ਅਹ ਨਹੀਂ, ਉਰੇ ਤਾਂ ਹਲੇ ਥੋੜੇ ਦਿਨਾਂ ਬਾਅਦ ਪਹੁੰਚਣਾ, ਇੱਥੇ ਹੀ ਆਉਣਾ। ਮੈਂ ਕਿੰਨੀ ਵਾਰੀ ਛੱਡਣ ਆਇਆ, ਮੈਂ ਇੰਨੀ ਭੀੜ ਕਦੇ ਨਹੀਂ ਦੇਖੀ। ਓਕੇ ਗਾਇਸ, ਸੀ you. ਮਿਲੀਏ ਹੁਣ ਆ ਰੱਖ ਕੇ। ਟਾਈਮ ਨਾਲ ਪਹੁੰਚ ਗਏ ਵੀ ਸਾਰੇ ਜਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਹੁਣ ਆਉਂਦੇ ਆਉਂਦੇ ਜੀ ਮੈਂ ਰਵੀ ਹੁਣਾਂ ਦੇ ਘਰ ਤੋਂ ਆ ਸਾਈਕਲ ਜੀ ਚੱਕੀ ਆ, ਇਲੈਕਟ੍ਰਿਕ ਬਾਈਕ, ਮਸਾਂ ਹੀ ਇਹ ਗੱਡੀ 'ਚ ਫਿੱਟ ਆਈ ਆ, ਉਹ ਸੀਟਾਂ ਸੂਟਾਂ ਸੁੱਟ ਕੇ। ਤੇ ਇੱਕ ਦੋ ਚੀਜ਼ਾਂ ਹੋਰ ਚੱਕਣੀਆਂ ਸੀ, ਮੈਂ ਉਹ ਚੱਕ ਲਈਆਂ। ਇੱਕ ਆ ਸਕਰੀਨ ਹੀ ਪਈ ਆ, ਇਹ ਚੱਕ ਲਈ ਆਪਾਂ। ਤੇ ਏਅਰਪੋਰਟ ਤੇ ਵਧੀਆ ਟਾਈਮ ਨਾਲ ਪਹੁੰਚ ਗਏ, ਉਹਨਾਂ ਨੂੰ ਉਤਾਰਤਾ ਤੇ ਉਹ ਅੰਦਰ ਚਲੀ ਗਏ ਸੀਗੇ। ਹੁਣ ਆਪਾਂ ਵਾਪਸ ਚੱਲਦੇ ਹਾਂ। ਰਾਹ 'ਚ ਮੈਂ ਇੱਕ ਜਗ੍ਹਾ ਤੇ ਹਲੇ ਹੋਰ ਰੁਕ ਕੇ ਜਾਣਾ, ਇੱਕ ਮੈਨੂੰ ਕੰਮ ਜਿਹਾ ਵਾ। ਅੱਜ ਹੈਗਾ ਬਾਈ ਨੈਕਸਟ ਡੇ। ਰਵੀ ਤੇ ਮਹਿਕ ਨੂੰ ਆਪਾਂ ਕੱਲ ਚੜਾਏ ਸੀ, ਉਹਨਾਂ ਵਾਲੀ ਜਿਹੜੀ ਆਪਣੀ ਇਲੈਕਟ੍ਰਿਕ ਬਾਈਕ ਆ, ਈ ਬਾਈਕ ਆ, ਉਹਨੂੰ ਆਪਾਂ ਘਰੇ ਲਿਆਂਦਾ, ਚਾਰਜ ਤੇ ਲਾਤਾ। ਮਾੜਾ ਜਿਹਾ ਮੈਂ ਗੇੜਾ ਕੱਢ ਕੇ ਵੀ ਦੇਖਿਆ ਸੀਗਾ, ਕਿਉਂਕਿ ਮੈਨੂੰ ਆਏਂ ਸੀ ਕਿਤੇ ਚੱਲਦੀ ਉਹ ਨਾ ਹੋਵੇ, ਹੁਣ ਡੈਡ ਨਾ ਹੋ ਗਈ ਹੋਵੇ, ਪਰ ਚੱਲਦੀ ਆ। ਤੇ ਹੁਣ ਮੈਂ ਤੁਹਾਨੂੰ ਇੱਕ ਐਪ ਬਾਰੇ ਦੱਸਣ ਜਾ ਰਿਹਾ ਜੀ। ਐਪ ਦਾ ਨਾਮ ਹੈਗਾ ਵਾ ਪੇ ਪੈਨੀ। ਜੇ ਤੁਸੀਂ ਯੂਰਪ, ਯੂਕੇ, ਕੈਨੇਡਾ ਤੋਂ ਇੰਡੀਆ ਪੈਸੇ ਭੇਜਣੇ ਆਪਣੇ ਘਰਦਿਆਂ ਨੂੰ, ਆਪਣੀ ਫੈਮਿਲੀ, ਫਰੈਂਡ, ਕਿਸੇ ਨੂੰ ਵੀ, ਤਾਂ ਤੁਸੀਂ ਇਹ ਐਪ ਯੂਜ਼ ਕਰ ਸਕਦੇ ਹੋ। ਮੀਂਹ ਪੈਣ ਲੱਗ ਗਿਆ। ਸੋ ਜਿਹੜੀ ਪੇ ਪੈਨੀ ਐਪ ਆ, ਉਹ ਕੈਨੇਡਾ, ਯੂਰਪ, ਯੂਕੇ ਦੇ ਵਿੱਚ ਤਾਂ ਵਾਈਡਲੀ ਯੂਜ਼ ਹੁੰਦੀ ਆ। ਇਸ ਐਪ ਦੇ ਹੁਣ ਫਾਇਦੇ ਸੁਣ ਲਓ। ਪਹਿਲੀ ਤਾਂ ਤੁਹਾਡੀ ਜ਼ੀਰੋ ਡਾਲਰ ਟ੍ਰਾਂਸਫਰ ਫੀ ਆ, ਕੋਈ ਟ੍ਰਾਂਸਫਰ ਫੀ ਨਹੀਂ ਲੱਗਦੀ ਜਦੋਂ ਤੁਸੀਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਪੈਸੇ ਭੇਜਣੇ ਆ। ਬਾਕੀ ਕਾਫੀ ਸਿਕਿਉਰ ਤੇ ਸੇਫ ਟਰਸਟਡ ਐਪ ਆ। ਚੌਵੀ ਇੰਟੂ ਸੱਤ ਤੁਹਾਨੂੰ ਇਹਨਾਂ ਦੀ ਟੀਮ ਸਪੋਰਟ ਥਰੂ WhatsApp ਮਿਲ ਜਾਂਦੀ ਆ। ਜੇ ਕੋਈ ਵੀ ਇਸ਼ੂ ਹੈ, ਰਾਈਟ ਅਵੇ ਸੋਲਵ ਕਰ ਦਿੰਦੇ ਨੇ। ਤੇ ਜਿਹੜੀ ਸਭ ਤੋਂ ਮੈਨੂੰ ਘੈਂਟ ਗੱਲ ਲੱਗੀ ਹੈਗੀ, ਉਹ ਇਹਨਾਂ ਦਾ ਐਕਸਚੇਂਜ ਰੇਟ ਆ ਜੀ। ਬੈਸਟ ਐਕਸਚੇਂਜ ਰੇਟ ਪ੍ਰੋਵਾਈਡ ਕਰਦੇ ਆ। ਤੁਸੀਂ ਇੱਕ ਵਾਰੀ ਗੂਗਲ ਤੇ ਚੈੱਕ ਕਰ ਲਿਓ ਇੱਕ ਵਾਰੀ। ਜਿਹੜਾ ਇਹ ਤੁਹਾਨੂੰ ਰੇਟ ਦੇਣਗੇ ਇੱਕੋ ਦਿਨ ਦਾ, ਮੈਂ ਸਕਰੀਨਸ਼ਾਟ ਵੀ ਪਾ ਦਿੰਦਾ, ਜਿਹੜਾ ਇਹ ਰੇਟ ਦਿੰਦੇ ਆ ਗੂਗਲ ਦੇ ਰੇਟ ਤੋਂ ਵੀ ਰੁਪਈਆ ਆਲਮੋਸਟ ਵੱਧ ਹੁੰਦਾ ਵਾ। ਤੇ ਨੈਕਸਟ ਬੈਨੀਫਿਟ ਆ, ਤੁਸੀਂ ਰੈਫਰ ਐਂਡ ਅਰਨ ਵੀ ਕਰ ਸਕਦੇ ਹੋ। ਜਿਵੇਂ ਮੈਂ ਇਸ ਐਪ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਤੁਸੀਂ ਉਹ ਲਿੰਕ ਤੇ ਕਲਿੱਕ ਕਰਕੇ ਜੇ ਮੇਰਾ ਕੋਡ ਯੂਜ਼ ਕਰੋਗੇ ਤਾਂ ਤੁਹਾਡੇ ਅਕਾਊਂਟ ਦੇ ਵਿੱਚ, ਮਤਲਬ ਤੁਹਾਡੀ ਐਪ ਦੇ ਵਿੱਚ ਆਲਰੇਡੀ ਦਸ ਡਾਲਰ ਆ ਜਾਣਗੇ। ਜੋ ਤੁਹਾਨੂੰ ਦਸ ਡਾਲਰ ਆ ਜਾਣਗੇ ਤਾਂ ਮੈਨੂੰ ਵੀ ਆ ਜਾਣਗੇ, ਆਪਣੇ ਦੋਨਾਂ ਦਾ ਫਾਇਦਾ ਹੋਣਾ ਵਾ ਇਸ ਚੀਜ਼ ਨਾਲ। ਸੋ ਲਿੰਕ ਐਪ ਦਾ ਡਿਸਕ੍ਰਿਪਸ਼ਨ ਦੇ ਵਿੱਚ ਪਿਆ ਵਾ, ਉਹਦੇ ਉੱਤੇ ਕਲਿੱਕ ਕਰੋ, ਮੇਰਾ ਕੋਡ ਯੂਜ਼ ਕਰੋ, ਡਾਊਨਲੋਡ ਕਰੋ ਤੇ ਨੈਕਸਟ ਜਦੋਂ ਤੁਸੀਂ ਇੰਡੀਆ ਪੈਸੇ ਭੇਜਣੇ ਆ ਤਾਂ ਪੇ ਪੈਨੀ ਥਰੂ ਭੇਜ ਕੇ ਦੇਖਿਓ ਦੇਖਿਓ ਨਾਲੇ ਐਕਸਚੇਂਜ ਰੇਟ ਚੈੱਕ ਕਰਿਓ, ਬਹੁਤ ਵਧੀਆ ਐਕਸਚੇਂਜ ਰੇਟ ਦਿੰਦੇ ਆ ਤੁਹਾਨੂੰ ਇਹ। ਤੇ ਜੇ ਤੁਸੀਂ ਆਲਰੇਡੀ Paypenny app use ਕਰ ਰਹੇ ਹੋ ਜੀ, ਆਪਣੇ ਫਰੈਂਡਸ ਫੈਮਿਲੀ ਨੂੰ ਵੀ ਸ਼ੇਅਰ ਕਰੋ, ਲਿੰਕ ਦੱਸੋ ਉਹਨਾਂ ਨੂੰ, ਦੱਸੋ ਵੀ ਕਿੱਥੋਂ ਤੁਸੀਂ ਵੱਧ ਤੋਂ ਵੱਧ ਪੈਸੇ ਇੰਡੀਆ ਦੇ ਵਿੱਚ ਭੇਜ ਸਕਦੇ ਹੋ ਜਦੋਂ ਤੁਸੀਂ ਇੰਟਰਨੈਸ਼ਨਲ ਕੋਈ ਵੀ ਟ੍ਰਾਂਸਫਰ ਕਰਨਾ ਹੁੰਦਾ। ਤੇ ਹੁਣ ਮੇਰਾ ਬਣ ਰਿਹਾ ਜੀ ਸ਼ਾਪਿੰਗ ਦਾ ਮੂਡ। ਕਾਫੀ ਦਿਨ ਹੋ ਗਏ ਸੀ ਮੈਂ ਸ਼ਾਪਿੰਗ ਕਰਕੇ ਆਉਣੀ ਆ ਤੇ ਮੈਂ ਉਰੇ ਇੱਕ ਇਨ ਡਿਮਾਂਡ ਆਊਟਫਿਟਸ ਜਗ੍ਹਾ ਵਾ, ਉਰੋਂ ਸ਼ਾਪਿੰਗ ਕਰਦਾ ਹੁੰਦਾ। ਜਿਹੜੀ ਆਹ ਸ਼ਰਟ ਆ, ਇਹ ਵੀ ਪੁੱਛਿਆ ਸੀ ਕਈਆਂ ਨੇ, ਕਹਿੰਦੇ ਕਿੱਥੋਂ ਲਈ ਆ, ਇਹ ਵੀ ਇਹਨਾਂ ਤੋਂ ਲਈ ਸੀ। ਮੇਰੇ ਕਾਫੀ ਕੱਪੜੇ, ਮੇਰੇ ਇਸ ਟਾਈਮ ਜਿਹੜੀ ਜੀਨ ਪਾਈ ਆ, ਇਹ ਵੀ ਇਹਨਾਂ ਤੋਂ ਲਈ ਆ। ਸੋ ਮੈਂ ਕਾਫੀ ਕੱਪੜੇ ਇਹਨਾਂ ਤੋਂ ਚੱਕਦਾ ਜਦੋਂ ਮੈਂ ਕੈਨੇਡਾ ਦੇ ਵਿੱਚ ਹੁੰਦਾ। ਕੋਈ ਕਲੈਕਸ਼ਨ ਕਲੈਕਸ਼ਨ ਇਹਨਾਂ ਦੀ ਜਮਾ ਸਿਰਾ ਹੀ ਆ ਯਾਰ। ਉਹ ਚੱਲੇ ਜੀ ਬਾਬੇ ਸ਼ਾਪਿੰਗ ਕਰਨ, ਸਾਈਕਲ ਚੱਕਿਆ ਹੋਇਆ, ਜਮਾ ਪੰਜਾਬ ਵਾਲੀ ਫੀਲਿੰਗ ਆਉਂਦੀ ਆ ਬਰੈਂਪਟਨ 'ਚ। ਫਿਰ ਕਹਿੰਦੇ ਆ ਵੀ ਬਰੈਂਪਟਨ 'ਚ ਜ਼ਿਆਦਾ ਭੀੜ ਕਾਹਤੇ ਆ, ਸ਼ਹਿਰ ਹੀ ਬਾਹਲਾ ਘੈਂਟ ਆ ਇਹ। ਆਹ ਵਾਰਸਿਟੀ ਜੈਕਟ ਤਾਂ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਆ। ਇਹ ਮੈਂ ਇੰਨੀ ਜ਼ਿਆਦਾ ਪਾਈ, ਉਰੋਂ ਲੈ ਕੇ ਗਿਆ ਸੀ, ਦੋ ਲੈ ਕੇ ਗਿਆ ਸੀ ਮੈਂ ਲਾਸਟ ਵਿੰਟਰ, ਮੈਂ ਸਾਰੀਆਂ ਇਹੀ ਪਾਈਆਂ। ਮੈਂ ਇਹੀ ਪਾ ਕੇ ਆਪਣੀ ਭੂਆ ਦੇ ਘਰੇ ਚਲੀ ਗਿਆ, ਉਹ ਕਹਿੰਦੇ ਇਹਨੂੰ ਲਾ ਦੇ, ਕਹਿੰਦੇ ਤੂੰ ਹਟਦਾ ਹੀ ਨਹੀਂ, ਹਰੇਕ ਵੀਡੀਓ ਤੇਰੇ ਆਹੀ ਪਾਈ ਹੁੰਦੀ ਆ। ਤੇ ਇਹ ਚੱਕਰ ਕੀ ਆ ਵੀਰੇ? ਉਰੇ ਆ। ਹੁਣ ਤੁਸੀਂ ਇਹਦੇ ਪੱਚੀ ਪਰਸੈਂਟ ਆਫ ਲਾਤਾ, ਇਹ ਚੱਕਰ ਕੀ ਆ?
ਬਾਈ ਹੁਣ ਆਫ ਤਾਂ ਲਾਇਆ ਆਪਾਂ ਨੇ, ਵਿੰਟਰ ਚੱਲ ਗਿਆ ਹੁਣ ਤਾਂ ਕਰਕੇ ਆਫ ਲਾਇਆ।
ਹਾਂ,
ਜਦੋਂ ਤੁਸੀਂ ਲੈ ਗਏ ਉਦੋਂ ਫਰੈਸ਼ ਪੀਸ ਸੀ ਇਹ।
ਪਰ ਵਿੰਟਰ ਤੋਂ ਆ ਰਹੀ ਹੈ, ਸਮਰ ਜਾ ਰਹੀ ਹੈ। ਤੇ ਐਂ ਕਰਾਂ ਫਿਰ ਮੈਂ ਆਪਣੇ ਵਾਲੀ ਲੈ ਆਵਾਂ, ਤੁਸੀਂ ਉਹਦੇ ਪੰਜਾਹ ਪਰਸੈਂਟ ਆਫ ਲਾ ਦਿਓ, ਮੈਂ ਤੁਹਾਨੂੰ ਪੰਜਾਹ ਪਰਸੈਂਟ ਆਫ ਤੇ ਦੇ ਦਿੰਦਾ।
ਕੋਈ ਨਹੀਂ ਬਾਈ, ਕਰ ਦਾਂਗੇ।
ਤੇ ਵੀਰੇ ਯਾਰ ਮੈਂ ਲੈਣੀ ਆ ਕੋਈ ਇਦਾਂ ਦੀ ਉਹ ਬੈਗੀ ਜੀਨ ਹੋਵੇ ਬਲੈਕ ਕਲਰ ਦੇ ਵਿੱਚ।
ਹਾਂਜੀ ਹਾਂਜੀ।
ਸੋ ਮੈਂ ਜਿਹੜੀ ਜੀਨ ਸਿਲੈਕਟ ਕਰਨੀ ਸੀ ਉਹ ਬਲੈਕ ਕਲਰ ਦੀ ਕਰਨੀ ਸੀ। ਲਾਸਟ ਟਾਈਮ ਮੈਂ ਰਿਹਾ ਸੀ, ਮੈਨੂੰ ਉਹ ਕਲਰ ਜ਼ਿਆਦਾ ਘੈਂਟ ਲੱਗਿਆ ਸੀਗਾ। ਤੇ ਹੁਣ ਮੈਂ ਕਨਫਿਊਜ਼ ਹਾਂ, ਆਹ ਵਾਲਾ ਕਲਰ ਲਈਏ ਕਿ ਆਹ ਵਾਲਾ ਕਲਰ ਲਈਏ?
ਬਾਈ ਤੁਸੀਂ ਐਤਕੀ ਆਹ ਟਰਾਈ ਕਰੋ।
ਆਹ ਵਾਲੀ
ਇਹਦੇ ਉੱਤੇ ਵਾਈਟ ਟੀ-ਸ਼ਰਟ ਹੋਵੇ ਤੇ ਥੱਲੇ ਵਾਈਟ ਸ਼ੂਜ਼ ਹੋਣ।
ਇਹਦੇ ਪਿੱਛੇ ਪਿੱਛੇ ਕੰਨ ਜਿਹੇ ਨੇ ਯਾਰ,
ਨਹੀਂ ਨਹੀਂ, ਇਹ ਕੰਨ ਆਪੇ ਬਹਿ ਜਾਣਗੇ ਜਦੋਂ ਵਾਸ਼ ਹੋਊਗੀ ਨਾ ਪਹਿਲੀ ਵਾਰ। ਇਹ ਪ੍ਰੈਸ ਪ੍ਰੂਸ ਹੋ ਗਈ।
ਇਹ ਟਰਾਈ ਕਰ ਲੈਂਦੇ ਆ। ਮੈਂ ਇਹੋ ਜਿਹਾ ਰੰਗ ਪਾਇਆ ਵੀ ਨਹੀਂ ਹੈਗਾ ਕਦੇ, ਆਹ ਟਰਾਈ ਕਰਕੇ ਦੇਖੋ, ਵਾਈਟ ਕਲਰ ਨਾਲ ਵਧੀਆ ਲੱਗੂਗੀ ਨਾ ਸ਼ਾਇਦ।
ਇੱਕ ਵਾਰ ਆਹ ਟਰਾਈ ਕਰੋ ਮੇਰੇ ਕਹਿਣ ਨਾਲ। ਵਾਈਟ ਟੀ-ਸ਼ਰਟ ਹੋਵੇ, ਥੱਲੇ ਵਾਈਟ ਸ਼ੂਜ਼ ਹੋਣ ਇਹਦੇ ਥੱਲੇ ਨਾ।
ਹਾਂ, ਤੇ ਸ਼ੂ ਵੀ ਦਵਾ।
ਸ਼ੂਜ਼ ਦਵਾ ਦਿੰਦੇ ਹਾਂ ਤੁਹਾਨੂੰ।
ਸੋ ਆਹ ਵਾਲੀ ਜੀਨ ਪਸੰਦ ਆਈ ਜੀ ਆਪਾਂ ਨੂੰ, ਬੈਗੀ ਜੀ ਸੋਹਣੀ ਲੱਗ ਰਹੀ ਹੈ। ਮੇਰੇ ਕੋਲ ਇਹੋ ਜਿਹਾ ਰੰਗ ਹੈ ਵੀ ਨਹੀਂ। ਉਹ ਜਿਹੜਾ ਉੱਪਰ ਗਿਟਾਰ ਆ ਦੇਖੋ, ਉਹਦੇ ਨਾਲ ਮੈਚਿੰਗ ਹੋ ਗਈ। ਲਿਆਓ ਵੀਰੇ ਫਿਰ ਵਾਈਟ ਸ਼ਰਟ ਵੀ ਕੋਈ।
ਆਹ ਚੱਕੋ ਭਾਈ, ਸਪੈਸ਼ਲ ਤੁਹਾਡੇ ਲਈ।
ਆਹ ਵੱਧ ਵਧੀਆ ਲਾ।
ਭਾਜੀ ਆਹ ਲੈ ਲਓ ਤੁਸੀਂ।
ਆਹ ਕੱਢ ਦਿੰਦੇ ਆ ਭਾਜੀ।
ਫੀਅਰ ਆਫ ਗੋਡ, ਵਾਹ ਜੀ ਵਾਹ, ਇਹ ਤਾਂ ਧਾਰਮਿਕ ਬੰਦਿਆਂ ਵਾਲੀ ਸ਼ਰਟ ਆ। ਆਹ ਵਾਈਟ ਸ਼ਰਟ ਟਰਾਈ ਕੀਤੀ ਆ ਆਪਾਂ, ਟੀ-ਸ਼ਰਟ, ਇਹ ਜ਼ਿਆਦਾ ਸੋਹਣੀ ਲੱਗ ਰਹੀ ਆ। ਬਾਕੀ ਪ੍ਰੋਪਰ ਮੈਚਿੰਗ ਹੀ ਹੋ ਰਹੀ ਆ। ਤੇ ਵੀਰੇ, ਇਹਨਾਂ ਉੱਤੇ ਫਿਰ ਕੋਈ ਆਫਰ ਉਫਰ ਲਾਇਆ ਹੋਇਆ ਸ਼ਰਟ?
ਬਈ? ਆਫਰ ਲਾਇਆ ਹੋਇਆ ਟੀ-ਸ਼ਰਟਾਂ ਦੇ ਨਾਲ ਆਪਣਾ, ਜੇ ਤੁਸੀਂ ਚਾਰ ਬਾਈ ਕਰਦੇ ਹੋ ਲਾਈਕ ਤੁਹਾਨੂੰ ਇੱਕ ਫ੍ਰੀ ਹੋ ਜੂਗੀ, ਛੇ ਬਾਈ ਕਰਦੇ ਹੋ ਦੋ ਫ੍ਰੀ ਹੋ ਜਾਣਗੀਆਂ।
ਹਾਂਜੀ, ਓਕੇ। ਆਏ ਆ ਫਿਰ ਮੈਂ ਚਾਰ ਬਾਏ ਬਾਅਦ ਚੋਂ ਕਰੂੰਗਾ, ਤੁਸੀਂ ਮੈਨੂੰ ਇੱਕ ਫ੍ਰੀ ਦੇ ਦਿਓ।
ਨਹੀਂ ਨਹੀਂ, ਇੱਕ ਫ੍ਰੀ ਕਰ ਦਾਂਗੇ ਤੁਹਾਨੂੰ ਬਈ।
ਮੁੜ ਕੇ ਆਏ ਨਾ ਕਰਨਾ, ਤੁਸੀਂ ਕਹਿ ਦੋ ਵੀ ਇਹ ਪੱਚੀ ਪਰਸੈਂਟ ਆਫ ਆ ਜਿਹੜੀ ਮੈਂ ਲੈ ਜਾਵਾਂ। ਹੈਂ,
ਨਹੀਂ ਨਹੀਂ, ਇੱਦਾਂ ਨਹੀਂ ਕਰਦੇ ਬਈ ਤੁਹਾਡੇ ਨਾਲ। ਬਾਕੀ ਆਊਟਫਿਟ ਵਧੀਆ ਲੱਗਦੀ ਹੈ ਬਈ।
ਤੁਹਾਡੇ ਵਾਲੀ ਵੀ ਸ਼ਰਟ ਸੋਹਣੀ ਹੈ ਯਾਰ।
ਕੋਈ ਨਹੀਂ ਭਾਜੀ, ਇਹ ਕੱਢ ਦਿੰਦੇ ਆ।
ਡਨ ਕਰ ਦਈਏ ਫਿਰ ਆਪਾਂ ਆਹ ਸ਼ਰਟ, ਮੈਨੂੰ ਤਾਂ ਠੀਕ ਲੱਗੀ।
ਆਜੋ ਭਾਜੀ, ਗੱਲਾਂ ਬਾਤਾਂ ਤਾਂ ਹੁੰਦੀਆਂ ਰਹਿਣੀਆਂ, ਚਾਹ ਲੈ ਲਓ ਆਜੋ ਭਾਜੀ ਪਹਿਲਾਂ।
ਚਾਹ ਚਾਹ ਹੀ ਪਿਆ ਦੇ। ਕਹਿੰਦਾ ਚਾਹ ਤਾਂ ਮੈਂ ਠੰਡੀ ਵੀ ਪੀ ਲੂੰਗਾ, ਚਾਹ ਤਾਂ ਮੈਂ ਠੰਡੀ ਵੀ ਪੀ ਲੂੰ, ਤੁਸੀਂ ਸ਼ਰਟ ਦਾ ਪ੍ਰਾਈਸ ਸਹੀ ਲਾ ਲਓ। ਡਾਇਲੌਗ ਚੇਂਜ ਕਰ ਦਿੰਦੇ ਹੋ ਗਿਆ ਮਾੜਾ ਜਿਹਾ। ਬਾਕੀ ਆਹ ਰੈਕ ਤੇ ਜਿੰਨੀਆਂ ਵੀ ਚੀਜ਼ਾਂ ਤੁਸੀਂ ਦੇਖ ਰਹੇ ਹੋ, ਸਿਰਫ ਉੱਨੀ ਡਾਲਰ ਦੀਆਂ ਲੱਗੀਆਂ ਹੋਈਆਂ ਨੇ। ਬਾਈ ਕਹਿੰਦਾ ਇਹ ਜਾਦੂਈ ਰੈਕ ਆ ਕਹਿੰਦਾ।
ਇਹ ਭਾਜੀ ਸਾਡਾ ਜਾਦੂ ਹੀ ਰਹੇਗਾ, ਚੌਥੀ ਵਾਰ ਰੀਲੋਡ ਕੀਤਾ ਆਪਾਂ ਇਹ।
ਹਾਂ, ਤੇ ਇੱਧਰ ਤੁਸੀਂ ਦੇਖ ਸਕਦੇ ਹੋ ਸ਼ਰਟਸ ਬਹੁਤ ਪਈਆਂ ਨੇ, ਉਹ ਪਰਾਂ ਸ਼ਰਟ, ਤੇ ਇਹਨਾਂ ਕੋਲੇ ਸ਼ਰਟ ਦੇ ਕਲਰ ਡਿਜ਼ਾਈਨ ਬਹੁਤ ਘੈਂਟ ਘੈਂਟ ਨੇ।
ਆਪਣੇ ਕੋਲ ਬਈ ਸਟੇਟ ਫਿਟ ਜੀਨਾਂ ਵੀ ਹੁੰਦੀਆਂ, ਲਾਈਕ ਜਿਹੜੀ ਸਿੰਪਲ ਹੋ ਗਈ ਨਾ, ਯੂਨੀਕ ਜਿਹੇ ਆਰਟੀਕਲ ਨੇ, ਕਲਰ ਤੁਸੀਂ ਦੇਖ ਸਕਦੇ ਹੋ।
ਓਕੇ, ਤੇ ਹੋਰ ਕਿਹੜੀ ਚੀਜ਼ ਜ਼ਿਆਦਾ ਲੈ ਕੇ ਆਉਂਦੇ ਆ ਬਾਈ ਲੋਕ?
ਇਹ ਆਪਣੇ ਕੋਲ ਮੋਸਟਲੀ ਲੋਕੀ ਆਉਂਦੇ ਜਿੱਦਾਂ ਸਟੇਟ ਫਿਟ ਲੋਅਰ ਹੋ ਗਏ ਹੈ ਨਾ, ਥੱਲਿਓਂ ਬੈਗੀ ਹੋ ਗਏ, ਤੇ ਉੱਪਰੋਂ ਮਿਲਦੇ।
ਓਕੇ, ਦਿਖਾਇਓ।
ਮੈਂ ਦਿਖਾ ਦਿੰਦਾ ਤੁਹਾਨੂੰ ਆਰਟੀਕਲ, ਆਹ ਚੈੱਕ ਕਰੋ ਤੁਸੀਂ,
ਓਕੇ,
ਆਹ ਚੀਜ਼ ਆ ਜੂਗੀ ਬਈ।
ਇਹ ਇੰਡੀਆ 'ਚ ਵੀ ਬਹੁਤ ਪਾਉਂਦੇ ਆ ਹਨਾ?
ਇੰਡੀਆ ਵੀ ਪਾਉਂਦੇ ਆ ਬਈ ਲੋਕ, ਆਪਣੇ ਇੰਡੀਅਨ ਹੀ ਆ ਇੱਥੇ ਵੀ ਬਈ।
ਹੂੰ,
ਤੇ ਆਰਟੀਕਲ ਸੋਹਣੇ ਸੋਹਣੇ ਨੇ, ਤੁਹਾਨੂੰ ਕਲਰ ਮਿਲ ਜਾਣਗੇ ਇਹਨਾਂ 'ਚ ਨਾ, ਲਾਈਕ ਲਾਈਟ ਕਲਰ ਵੀ ਮਿਲ ਜੂਗੇ, ਇਹ ਨਹੀਂ ਵੀ ਇਕੱਲਾ ਬਲੈਕ ਹੀ ਹੈ, ਸ਼ਾਰਟਸ ਮਿਲ ਜਾਣਗੇ
ਉਹ ਠੀਕ ਆ। ਓਕੇ, ਤੇ ਹੁਣ ਯਾਰ ਹੁਣ ਪ੍ਰੋਬਲਮ ਇਹ ਹੋਈ ਪਈ ਆ, ਹੁਣ ਮੈਨੂੰ ਕਿੰਨੀਆਂ ਸ਼ਰਟਾਂ ਲੈਣੀਆਂ ਪੈਣੀਆਂ ਵੀ ਮੈਂ ਫ੍ਰੀ ਸ਼ਰਟਾਂ ਲਵਾਂ?
ਤੁਹਾਨੂੰ। ਜੇ ਚਾਰ ਬਾਈ ਕਰਦੇ ਹੋ ਨਾਲ ਇੱਕ ਹੋ ਜੂਗੀ, ਛੇ ਦੇ ਨਾਲ ਦੋ ਕਰ ਦਾਂਗੇ ਬਾਕੀ।
ਓਕੇ, ਮੈਨੂੰ ਫਿਰ ਐਂ ਕਰੋ, ਤੁਸੀਂ ਦੋ ਫ੍ਰੀ ਕਰ ਦਿਓ ਪਹਿਲਾਂ, ਮੈਂ ਬਾਕੀ ਬਾਅਦ ਚੋਂ ਦੇਖਦਾ।
ਹਾਂਜੀ ਹਾਂਜੀ, ਤੁਹਾਨੂੰ ਦੋ ਫ੍ਰੀ ਕਰ ਦਿੰਦੇ ਆ, ਬਾਕੀ ਦੇਖ ਲੈਂਦੇ ਹਾਂ, ਕੋਈ ਚੱਕਰ ਨਹੀਂ ਭਾਈ।
ਯਾਰ ਪੈਂਟ ਤਾਂ ਠੀਕ ਲੱਗ ਰਹੀ ਹੈ, ਇਹ ਜਿਹਾ ਮੈਂ ਪਾਇਆ ਨਹੀਂ ਰੰਗ ਜਿਹਾ, ਪਰ ਘੈਂਟ ਲੱਗ ਰਿਹਾ।
ਇਹ ਬਈ ਯੂਨੀਕ ਕਲਰ
ਬਾਕੀ ਤੁਸੀਂ ਦੇਖ ਸਕਦੇ ਹੋ ਝੋਟਾ ਲੈਜੈਂਡ।
ਪੀਸ ਵਾਲਾ, ਇਹ ਲੈਜੈਂਡ ਹੀ ਹੈ ਭਾਈ, ਇਹ ਲੈਜੈਂਡ ਹੀ ਰਹਿਣਾ।
ਹੂੰ, ਆਹ ਟੀ-ਸ਼ਰਟ ਵੀ ਸੋਹਣੀ ਆ, ਕਈ ਪਈਆਂ ਨੇ ਇਹਨਾਂ ਕੋਲੇ, ਬਰਾਊਨ ਮੁੰਡੇ, ਏਪੀ ਢਿੱਲੋਂ।
ਇੱਕ ਇੱਕ ਆ ਵੀ ਆ ਜੂਗੀ ਬਈ ਦਲਜੀਤ ਦੀ ਨਾ, ਜਦੋਂ ਕੰਸਰਟ ਹੋਇਆ ਸੀਗਾ ਉਹਦਾ।
ਅੱਛਾ, ਤੁਸੀਂ ਉਦੋਂ ਬਣਾ ਲੈਂਦੇ ਹੋ ਹੈਂ?
ਹਾਂਜੀ ਹਾਂਜੀ, ਤੇ ਹੁਣ ਇਹ ਆਪਣੇ ਔਜਲੇ ਦੀ ਵੀ ਸੀਗੀ, ਬਟ ਉਹ ਕੱਲ੍ਹ ਉਹਦਾ ਸ਼ੋਅ ਸੀਗਾ, ਉਹ ਸਾਰੀਆਂ ਸੋਲਡ ਆਊਟ ਹੋ ਗਈਆਂ।
ਠੀਕ ਆ, ਓਕੇ। ਓ ਤੇ ਆਹ ਜਿਹੜੀ ਮੇਰੇ ਪਾਈ ਹੋਈ ਸੀਗੀ ਸ਼ਰਟ ਆ, ਉਹਦੇ ਵਰਗੀਆਂ ਨੇ ਹਨਾ ਇਹ?
ਆਪਾਂ ਉਹਦਾ ਬਣਾ ਦਿੰਦੇ ਹਾਂ। ਹਾਂਜੀ ਹਾਂਜੀ ਹਾਂਜੀ, ਇਹ ਹੈਗੀ ਆ।
ਲਿਟਰਲੀ ਇਹ ਜਿਹੜੀਆਂ ਮੰਮੀ ਆਂਟੀਆਂ ਦੇ ਸੂਟ ਹੁੰਦੇ ਆ ਉਹ ਜਿਹੇ ਨੇ, ਥਾਂ ਨਹੀਂ ਉਹ ਨੇ।
ਇਹ ਕਹਿਣ ਹੁੰਦੇ ਨਾ ਜੀ, ਥਾਨ ਹੋਈ ਹੁੰਦਾ ਇਹ, ਬਟ ਇਹ ਡਿਜ਼ਾਈਨ ਲਾਈਕ ਸ਼ਰਟ ਕਰਤੀ ਉਹਦੇ ਨਾਲ, ਸਟੱਫ ਹੋਈ ਹੈ ਸੇਮ ਹੋਈ ਨਾ, ਗਰਮੀਆਂ ਨੂੰ ਪਾਉਣ ਵਾਲਾ।
ਹਾਂ, ਹੂੰ। ਤੇ ਆਹ ਕੱਪੜੇ ਦੀ ਮੈਂ ਇੱਕ ਸ਼ਰਟ ਲੈ ਗਿਆ ਸੀ ਜਿਹੜੀ ਮੇਰੇ ਪਾਈ ਹੋਈ ਆ ਪਹਿਲਾਂ ਵੀਡੀਓ ਦੇ ਵਿੱਚ। ਉਹ ਯਾਰ ਇੰਨੀ ਮੁਲਾਇਮ ਆ, ਮੈਨੂੰ ਐਂ ਲੱਗਦਾ ਹੁੰਦਾ ਵੀ ਕੁਛ ਵੀ ਨਹੀਂ ਪਾਇਆ ਹੈਗਾ ਉੱਪਰਲੀ ਬਾਡੀ ਤੇ। ਬਾਹਲੀ ਯਾਰ ਸੱਚੀ ਉਹ ਬਾਹਲੀ ਹਲਕੀਆਂ ਨੇ।
ਇਹ ਤਾਂ ਹਾਲੇ ਥੋੜਾ ਸਖਤ ਜਿਹਾ ਲੱਗਦਾ ਮੈਨੂੰ ਕੰਮ, ਪਰ ਉਹ ਉਹ ਬਾਹਲੀ ਜ਼ਿਆਦਾ ਘੈਂਟ ਆ।
ਇਹ ਥੋੜੀ
ਤੇ ਫਿਰ ਹੁਣ ਵੀਰੇ ਚਾਹ ਚੂਹ ਦਾ ਹੈਗਾ ਇੰਤਜ਼ਾਮ ਤਾਂ?
ਚਾਹ ਦਾ ਇੰਤਜ਼ਾਮ ਪੂਰਾ ਭਾਜੀ, ਪਕੌੜੇ ਚੱਲ ਪਕੌੜੇ ਵੀ ਮੰਗਾ ਤੁਹਾਡੇ ਲਈ ਭਾਜੀ, ਆ ਜਾਓ ਤੁਸੀਂ।
ਲਓ ਜੀ, ਆਪਾਂ ਸ਼ਾਪਿੰਗ ਕਰ ਲਈ। ਲੈਣ ਆਏ ਸੀ ਇੱਕ ਚੀਜ਼, ਫਿਰ ਦੋ ਹੋ ਗਈਆਂ, ਫਿਰ ਤਿੰਨ ਹੋ ਗਈਆਂ। ਫਿਰ ਤੁਹਾਨੂੰ ਆਫਰ ਦੱਸਿਆ ਹੀ ਸੀਗਾ, ਕੱਪੜੇ ਥੋੜੇ ਜਿਹੇ ਵੱਧ ਗਏ। ਇਹਨੂੰ ਆਪਾਂ ਰੱਖਦੇ ਆਂ ਉਰੇ ਤੇ ਹੁਣ ਬਸ ਘਰ ਨੂੰ ਚੱਲਦੇ ਆਂ।